ਜੋ ਫਕਰਾਂ ਨਾਲ ਤੂੰ ਹਾਏ ਕਰੀਆਂ ਮੰਦੀਆਂ, ਮੈਥੋਂ ਲਿਖ ਕੇ ਲੈ ਲੈ, ਪਛਤਾਏਂਗੀ ਨੀ। ਤੇ ਹਲੇ ਸਹਾਰਾ ਕਿਸੇ ਦਾ ਕੋਈ ਨਹੀਂ ਆਇਆ ਵੀ ਨਾ ਹਲੇ ਕਿਸੇ ਨੇ ਕੋਈ ਕਾਲ ਆਈ ਆ, ਨਾ ਕਿਸੇ ਦੀ ਕੋਈ ਸਪੋਰਟ ਆਈ ਆ। ਤੇ ਉਸ ਮਾਲਕ ਤੇ ਡੋਰਾਂ ਨੇ।
ਅੱਛਾ।
ਸਿੱਧੂ ਬਾਈ, ਸਿੱਧੂ ਵਰਗਾ ਬਾਈ ਵਰਗਾ ਬਣਨਾ ਬਹੁਤ ਮੁਸ਼ਕਲ ਆ। ਆਪਾਂ ਨੋ ਡਾਊਟ ਕਾਫੀ ਆਰਟਿਸਟ ਹੋਏ ਨੇ, ਹਨਾ, ਤੇ ਜਿਨ੍ਹਾਂ ਦੇ ਉੱਪਰ ਉਹਨਾਂ ਨੇ ਆਪਣਾ ਹੱਥ ਰੱਖਿਆ, ਅੱਜ ਉਹ ਆਰਟਿਸਟਾਂ ਦਾ ਕੱਲ੍ਹ ਕਿਸੇ ਨੂੰ ਤਾਂ ਅਹਿਸਾਸ ਹੋਊਗਾ ਵੀ ਹਨਾ ਯਾਰ, ਵੀ ਟੈਲੈਂਟ ਤਾਂ ਅੱਗੇ ਆਊਗਾ ਨਾ ਕਿਤੇ ਨਾ ਕਿਤੇ। ਅਸਲੀਅਤ ਜੋ
ਮਾਰੂ ਤੈਨੂੰ ਸਾਰਾ ਸੰਸਾਰ, ਨੀ ਤੂੰ ਭੁੱਲ ਗਈ ਏ ਕੌਲ ਤੇ ਕਰਾਰ, ਹਾਏ ਨੀ ਤੇਰਾ ਕੱਖ ਨਾ ਰਹੇ, ਹਾਏ ਨੀ ਤੇਰਾ
ਜਦੋਂ ਕਈ ਵਾਰ ਕਿਤੇ ਖੜੇ ਹੁੰਦੇ ਆ, ਰੀਲਾਂ ਵਾਲੇ ਮੁੰਡੇ ਦੇ ਨਾਂ ਤੋਂ ਜਾਣਦੇ ਨੇ।
ਅੱਛਾ।
ਨਹੀਂ, ਹਾਲੇ ਤੱਕ ਕਿਸੇ ਨੇ ਕੋਈ ਸਪੋਰਟ ਨਹੀਂ ਕੀਤਾ ਜੀ। ਹਾਂ, ਅੱਗੇ ਦੇਖੋ ਇਨ ਫਿਊਚਰ ਅਗਰ ਕਰਨਗੇ ਤਾਂ, ਨਾ ਤਾਂ ਉਹ ਦਿਲ ਤੇ ਲਵਾਉਣ ਵਾਲੇ ਬੰਦੇ ਹੀ ਰਹੇ ਨੇ ਤੇ ਨਾ ਆਪਾਂ।
ਆਖਰ ਨੂੰ ਸੜਵਾਉਣੇ ਅਸੀਂ, ਇਹਨੇ ਖਤ ਲਿਖਦੀ ਨਾ।
ਹਾਂ।
ਸੋ ਦੋਸਤੋ, ਕੀ ਹਾਲ ਚਾਲ ਨੇ? ਤੇ ਇਹ ਆ ਸਾਡਾ ਭਰਾ ਗਗਨ ਅਲੀ।
Thank you so much.
ਜਦੋਂ ਨਾਮ ਪਿੱਛੇ ਅਲੀ ਲੱਗਿਆ ਹੋਵੇ ਤਾਂ ਮਹਾਰਾਜ ਦੀ ਕਲਾ ਵੈਸੇ ਹੀ ਬਹੁਤ ਹੁੰਦੀ ਹੈ।
ਸਹੀ ਗੱਲ।
ਪਿਆਰਾ ਵੀਰ ਹੈ। ਬਾਈ ਜੀ, ਕੁਛ ਆਉਣ ਦਿਓ ਪਹਿਲਾਂ ਤਾਂ।
ਸਾਨੂੰ ਪੈ ਗਈ ਆਦਤ ਰੋਣੇ ਦੀ, ਅਸੀਂ ਆਦੀ ਹੋ ਗਏ ਦਰਦਾਂ ਦੇ। ਨਾ ਪੂੰਝ ਸਮੇਂ ਦੇ ਸ਼ੀਸ਼ੇ ਨੂੰ, ਬਸ ਪਰਦੇ ਰਹਿਣ ਦੇ ਗਰਦਾਂ ਦੇ। ਅਸੀਂ ਗਮ ਦੇ ਵਗਦੇ ਦਰਿਆ, ਯਾਰਾ ਵਗਣ ਨਾ ਦਈਂ। ਸਾਡਾ ਪੁੱਛ ਨਾ ਯਾਰਾ ਹਾਲ, ਹਾਲ ਹੁਣ ਪਹਿਲਾਂ ਵਰਗਾ ਨਹੀਂ। ਸਾਡਾ ਪੁੱਛ ਨਾ ਯਾਰਾ ਹਾਲ, ਹਾਲ ਹੁਣ ਪਹਿਲਾਂ ਵਰਗਾ ਨਹੀਂ।
ਕਿਆ ਬਾਤ ਹੈ।
Thank you so
Gagan, ਥੋੜ੍ਹਾ ਜਿਹਾ ਆਪਣੇ ਬਾਰੇ ਜਿਨ੍ਹਾਂ ਨੂੰ ਨਹੀਂ ਪਤਾ ਦੱਸੋ, ਕਿਹੜੀ ਜਗ੍ਹਾ ਤੋਂ, ਸੰਗੀਤ ਆ ਜਿਹੜਾ, ਇਹਦੇ ਨਾਲ ਜਿਹੜੀ ਸਾਂਝ ਮੁਹੱਬਤ ਕਿਵੇਂ ਹੋਈ?
ਐਕਚੁਅਲੀ ਮੇਰਾ ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਪੈਂਦਾ ਮੈਨੂੰ ਤੇ ਤਹਿਸੀਲ ਤਪਾ ਪੈਂਦਾ। ਤੇ ਸੰਗੀਤ ਬਸ ਕਰੀ ਜਾਂਦੇ ਆ, ਸਿੱਖਿਆ ਬਚਪਨ ਤੋਂ ਹੀ ਹੈ ਜੀ, ਜੋ ਕਰੀ ਜਾਂਦੇ ਆ।
ਅੱਛਾ, ਕਿਹਦੇ ਤੋਂ ਸਿੱਖਿਆ?
ਸਿੱਖਿਆ ਬਸ ਖੁਦ ਆਪਣੇ ਆਪ ਤੋਂ ਹੀ ਕੀਤਾ।
ਅੱਛਾ, ਕਿੰਨੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਪਰਿਵਾਰ ਦੇ ਵਿੱਚ ਫਾਦਰ ਸਾਹਿਬ ਨੇ ਤੇ ਚਾਰ ਬ੍ਰਦਰ ਨੇ, ਸਿਸਟਰ ਆ ਉਹ ਮੈਰਿਡ ਆ।
ਠੀਕ ਹੈ।
ਤੇ ਮਦਰ ਸਾਹਿਬ ਐਕਸਪਾਇਰ ਹੋਏ ਹੋਏ ਨੇ।
ਅੱਛਾ, ਜਿਹੜਾ ਸੰਗੀਤ ਹੈ, ਜਿਵੇਂ ਅੱਜ ਕੱਲ੍ਹ ਗਲ ਘੋਟੂ ਸੰਗੀਤ ਜਿਹਾ ਚੱਲਦਾ ਹਨਾ, ਵੀ ਹਰ ਗਾਣੇ ਦੇ ਵਿੱਚ ਤੱਤੇ ਜਿਹੇ ਸ਼ਬਦ ਹੁੰਦੇ ਆ, ਕੁਛ ਉਦਾਂ ਦੇ, ਜਿਹੜਾ ਤੁਸੀਂ ਇਹ ਰੂਹਾਨੀਅਤ ਦੇ ਨਾਲ ਰਿਸ਼ਤਾ ਕਾਇਮ ਕਰਦੇ ਹੋ, ਫਿਰ ਤੁਹਾਡੇ ਮਨ ਦੇ ਵਿੱਚ ਨਹੀਂ ਆਉਂਦਾ ਵੀ ਮੈਂ ਵੀ ਥੋੜ੍ਹਾ ਕਮਰਸ਼ੀਅਲ ਜਿਹਾ ਹੋ ਜਾਂ?
ਯੈਸ, ਯੈਸ। ਕਦੇ ਕਦੇ ਆਉਂਦਾ, ਕਦੇ ਕਦੇ ਫਿਰ ਆਪਣੇ ਆਪ ਨੂੰ ਫਿਰ ਕਹਿ ਲਈਦਾ ਵੀ ਨਹੀਂ ਯਾਰ, ਵੀ ਆਪਾਂ ਆਪਣੇ ਰਸਤੇ ਤੇ ਸਹੀ ਆ, ਅੱਜ ਨਹੀਂ ਤਾਂ ਕੱਲ੍ਹ ਕਿਸੇ ਨੂੰ ਤਾਂ ਅਹਿਸਾਸ ਹੋਊਗਾ ਵੀ ਹਨਾ ਯਾਰ, ਵੀ ਟੈਲੈਂਟ ਤਾਂ ਅੱਗੇ ਆਊਗਾ ਨਾ ਕਿਤੇ ਨਾ ਕਿਤੇ। ਅਸਲੀਅਤ ਜੋ ਸੱਚਾਈ ਉਹ ਤਾਂ ਅੱਗੇ ਆ ਕੇ ਰਹਿਣੀ ਆ, ਹਨਾ।
ਅੱਛਾ, ਕਿਹੜਾ ਕਲਾਕਾਰ ਆ ਜਿਹਨੂੰ ਗਾ ਕੇ ਗਗਨ ਆ ਜਿਹੜਾ ਉਹਦੇ ਗੀਤਾਂ 'ਚ ਹੀ ਮਗਨ ਹੋ ਜਾਂਦਾ, ਫਿਰ ਉਹਦੀ ਮੁਹੱਬਤ ਹੈ।
ਨਹੀਂ, ਐਕਚੁਅਲੀ ਗੱਲ ਇਹ ਹੈ ਕਿ ਤੁਸੀਂ ਮੇਰਾ ਇੰਸਟਾ 'ਤੇ ID ਦੇਖੋ, ਮੇਰੀ ਗਗਨ ਅਲੀ ਮਿਊਜ਼ਿਕ ਨਾਂ ਤੋਂ ID ਹੈ ਇੰਸਟਾ 'ਤੇ, ਅਤੇ ਮੈਂ ਆਲਰੇਡੀ ਸਾਰੇ ਹੀ ਗਾਏ ਨੇ, ਬਾਈ ਸਿੱਧੂ ਵੀ ਗਾਇਆ, ਅਤੇ ਜਿੰਨੇ ਪੁਰਾਣੇ ਆਪਣੇ ਜਿੰਨੇ ਪੁਰਾਣੇ ਆਰਟਿਸਟ ਚੰਗਾ ਗਾਉਣ ਵਾਲੇ ਸਾਰਿਆਂ ਨੂੰ ਮੈਂ ਟਰਾਈ ਕੀਤਾ ਅਤੇ ਜਿਹੋ ਜਿਹਾ ਹੋਇਆ ਮੈਂ ਨਿਭਾਇਆ ਹੈ ਨਾ, ਅਤੇ ਬਹੁਤ ਪਿਆਰ ਮਿਲਿਆ ਮੈਨੂੰ ਅਤੇ ਬਹੁਤ ਜ਼ਿਆਦਾ ਪਿਆਰ ਮਿਲ ਵੀ ਰਿਹਾ ਅੱਗੇ, ਅਤੇ ਆਲਰੇਡੀ ਸਾਰੇ ਹੀ ਚੰਗੇ ਨੇ, ਸਾਰੇ ਘੈਂਟ ਗਾਉਂਦੇ ਆ।
ਹੂੰ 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 ਹੂੰ। ਅੱਛਾ, ਰੀਲਾਂ, ਜਿਵੇਂ ਤੁਸੀਂ ਦੱਸਿਆ ਰੀਲਾਂ 'ਤੇ ਮੇਰੇ ਗਾਣੇ ਚੱਲਦੇ ਆ, ਉਹ ਤੁਹਾਡੀ ਜ਼ਿੰਦਗੀ 'ਚ ਕਿੰਨਾ ਕੁ ਇਫੈਕਟ ਕਰਦੇ ਆ, ਉਹਦਾ ਕੋਈ ਫਾਇਦਾ ਹੋਇਆ ਤੁਹਾਨੂੰ?
ਹਾਂਜੀ ਹਾਂਜੀ। ਫਾਇਦਾ ਹੋਇਆ, ਕਿਉਂਕਿ ਐਕਚੁਅਲੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ ਵੀ ਚਿਹਰਾ ਹੈ ਨਾ, ਚਿਹਰਾ ਅੱਗੇ ਆਉਣਾ ਜਾਂ ਲਿਆਉਣਾ ਹੈ ਨਾ।
ਹੂੰ ਹੂੰ ਹੂੰ
ਅਤੇ ਉੱਦਾਂ ਮੈਨੂੰ ਪਿਆਰ ਬਹੁਤ ਕਰਦੇ ਲੋਕ ਹੈ ਨਾ, ਜਦੋਂ ਕਈ ਵਾਰ ਕਿਤੇ ਖੜ੍ਹੇ ਹੁੰਦੇ ਹਾਂ, ਰੀਲਾਂ ਵਾਲੇ ਮੁੰਡੇ ਦੇ ਨਾਂ ਤੋਂ ਜਾਣਦੇ ਨੇ ਵੀ ਇਹ ਬਾਈ ਰੀਲਾਂ ਪਾਉਂਦਾ ਹੈ ਨਾ, ਇੰਸਟਾ ਦੇ ਵਿੱਚ ਬਹੁਤ ਰੀਲਾਂ ਵਾਇਰਲ ਹੁੰਦੀਆਂ ਹੈ ਨਾ।
ਹੂੰ। ਅੱਛਾ। ਹੂੰ।
ਚਲੋ ਪਿਆਰ ਕਰਦੇ ਆ ਸਾਰੇ ਚੰਗੀ ਗਾਇਕੀ ਨੂੰ, ਮੈਂ ਤਹਿ ਦਿਲੋਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ।
ਅੱਛਾ, ਕਿਹੜੇ ਕਿਹੜੇ ਮੈਂ ਤੁਹਾਡੇ ਦੇਖਦਾ ਹੁੰਦਾ ਮਤਲਬ ਵੀ ਵੱਡੇ ਵੱਡੇ ਆਰਟਿਸਟ ਵੀ ਤੁਹਾਨੂੰ ਕਮੈਂਟ ਕਰਦੇ ਆ, ਮਾਸ਼ਾ ਬਾਈ, ਸਜਣ ਅਹੂਜਾ ਜੀ, ਹੋਰ ਵੀ ਮੁੰਡੇ ਚੰਗੇ ਚੰਗੇ ਜਿਹੜੇ ਨਾਮੀ ਨੇ, ਫਿਰ ਉਹ ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਤੁਹਾਡਾ ਸਪੋਰਟ ਕਰ ਰਹੇ ਆ?
ਹਾਂਜੀ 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 ਹਾਂਜੀ। ਨਹੀਂ, ਹਾਲੇ ਤੱਕ ਕਿਸੇ ਨੇ ਕੋਈ ਸਪੋਰਟ ਨਹੀਂ ਕੀਤਾ ਜੀ।
ਹੂੰ
ਹਾਂ, ਅੱਗੇ ਦੇਖੋ ਇਨ ਫਿਊਚਰ ਅਗਰ ਕਰਨਗੇ ਤਾਂ, ਜੇ ਉਹਨਾਂ ਨੂੰ ਕਲਾ ਦੇ ਨਾਲ ਪਿਆਰ ਹੋਇਆ ਜਾਂ ਉਹਨਾਂ ਨੂੰ ਲੱਗਿਆ ਵੀ ਹੁਨਰਬਾਜ਼ ਮੁੰਡਾ ਗਾ ਹੈ ਨਾ, ਅੱਗੇ ਆਪਾਂ ਲੈ ਕੇ ਆਉਣਾ, ਤਾਂ ਹਾਲੇ ਤੱਕ ਫਿਲਹਾਲ ਕੋਈ ਨਹੀਂ ਗਾ।
ਹੂੰ। ਅੱਛਾ, ਤੁਸੀਂ ਉਹਨਾਂ ਤੱਕ ਅਪਰੋਚ ਕਰਨ ਦੀ ਕੋਸ਼ਿਸ਼ ਕਰੀ ਜਾਂ ਫਿਰ ਉਹਨਾਂ ਨੇ ਤੁਹਾਨੂੰ ਕੋਈ ਮੈਸੇਜ ਕਰਕੇ ਜਾਂ ਗੱਲਬਾਤ ਕਰਕੇ ਵੀ ਯਾਰ ਗਗਨ ਤੂੰ ਚੰਗਾ ਗਾਉਣਾ, ਆਪਾਂ ਤੈਨੂੰ ਮੌਕਾ ਦਿੰਦੇ ਆ?
ਨਹੀਂ, ਇੱਕ ਆਪਾਂ ਕਹਿ ਨਹੀਂ ਦਿੰਦੇ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੈ ਨਾ, ਹਾਲੇ ਸਹਾਰਾ ਕਿਸੇ ਨੇ ਲਾਇਆ ਨਹੀਂ ਜੀ।
ਹੂੰ
ਹਾਲੇ ਤਾਂ ਵੀ ਜਿੰਨਾ ਕੁ ਹੈਗੇ ਆ ਆਪਦਾ ਚਲੋ ਆਪਣੇ ਜ਼ੋਰ ਨਾਲ ਤੈਰੀ ਜਾਂਦੇ ਹਾਂ, ਅਤੇ ਹਾਲੇ ਸਹਾਰਾ ਕਿਸੇ ਦਾ ਕੋਈ ਨਹੀਂ ਆਇਆ ਵੀ ਨਾ ਕਿਸੇ ਨੇ ਹਾਲੇ ਕਿਸੇ ਨੇ ਕੋਈ ਕਾਲ ਆਈ ਆ, ਨਾ ਕਿਸੇ ਦੀ ਕੋਈ ਸਪੋਰਟ ਆਈ ਆ, ਅਤੇ ਉਸ ਮਾਲਕ 'ਤੇ ਡੋਰਾਂ ਨੇ ਹੈ ਨਾ।
ਹੂੰ ਹੂੰ। ਅੱਛਾ, ਤੁਸੀਂ ਜਿਵੇਂ ਬਰਨਾਲੇ ਤੋਂ ਅੱਗੇ ਉਦੋਂ 20-25 ਕਿਲੋਮੀਟਰ ਤੇ ਮਾਨਸੇ ਮੂਸਾ ਵੀ ਪੈ ਜਾਂਦਾ, ਤੁਸੀਂ ਸਿੱਧੂ ਬਾਈ ਦੇ ਗਾਣੇ ਵੀ ਗਾਉਂਦੇ ਆ, ਤਾਂ ਸਿੱਧੂ ਦੇ ਕਿਹੜੇ ਗੀਤ ਨਾਲ ਫਿਰ ਇਸ਼ਕ ਆ ਜਾਂ ਸਿੱਧੂ ਦੀਆਂ ਕਿਹੜੀਆਂ ਗੱਲਾਂ ਨਾਲ ਇਸ਼ਕ ਆ ਫਿਰ?
ਹਾਂ, ਆਪੇ ਕਰੂਗਾ ਪਰਮਾਤਮਾ। ਹੂੰ। ਹਾਂ ਹਾਂ। ਸਿੱਧੂ ਬਾਈ, ਸਿੱਧੂ ਵਰਗਾ ਬਾਈ ਵਰਗਾ ਬਣਨਾ ਬਹੁਤ ਮੁਸ਼ਕਿਲ ਆ।
ਹੂੰ
ਆਪਾਂ ਨੋ ਡਾਊਟ ਕਾਫੀ ਆਰਟਿਸਟ ਹੋਏ ਨੇ ਹੈ ਨਾ, ਅਤੇ ਜਿਨ੍ਹਾਂ ਦੇ ਉੱਪਰ ਉਹਨਾਂ ਨੇ ਆਪਣਾ ਹੱਥ ਰੱਖਿਆ, ਅੱਜ ਉਹ ਆਰਟਿਸਟਾਂ ਦਾ ਬਹੁਤ ਵੱਡਾ ਨਾਮ ਇੰਡਸਟਰੀ ਦੇ ਵਿੱਚ ਹੈ ਨਾ, ਬਹੁਤ ਵਧੀਆ ਚੱਲ ਰਹੇ ਨੇ ਉਹਨਾਂ ਦੇ ਸ਼ੋਅ ਵਗੈਰਾ ਹੈ ਨਾ।
ਹੂੰ ਹੂੰ। ਅੱਛਾ।
ਉਹਨਾਂ ਦਾ ਨਾਮ ਜਿਵੇਂ ਆਪਾਂ ਕਹਿ ਲਈਏ ਵੀ ਇੱਕ ਸੁੱਕੇ ਦਰੱਖਤ ਨੂੰ ਪਾਣੀ ਲਾਉਣ ਵਾਲੀ ਗੱਲ ਹੈ ਨਾ, ਉਹਨਾਂ ਨੇ ਉਹ ਪਾਣੀ ਲਗਾਇਆ ਅਤੇ ਉਹ ਜਿਹੜੇ ਆਰਟਿਸਟ ਕਾਫੀ ਇੰਡਸਟਰੀ ਵਿੱਚ ਦੱਬ ਚੁੱਕੇ ਸੀਗੇ, ਉਹਨਾਂ ਨੇ ਦੁਬਾਰੇ ਹਰਾ ਕੀਤੇ ਨੇ ਹੈ ਨਾ, ਦੁਬਾਰੇ ਪੁੰਗਰੇ ਨੇ ਉਹ।
ਹੂੰ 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 ਹੂੰ।
ਅਤੇ ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਇਹੀ ਸੀ ਵੀ ਚੰਗਾ ਗਾਉਣ ਵਾਲੇ ਨੂੰ ਉਹ ਪ੍ਰਮੋਟ ਕਰਦੇ ਸੀ।
ਕੋਈ ਗੀਤ ਬਾਈ ਦਾ ਸੁਣਾਓ ਫਿਰ। ਹੂੰ। ਅਸੀਂ ਸਿੱਧੀ ਸਿੱਧੇ ਸਾਦੇ।
ਅਸੀਂ ਸਿੱਧੇ ਸਾਦੇ ਵਿੰਗ ਵਾਲੇ ਨਹੀਂ ਆਉਂਦੇ, ਬਸ ਸਬਰ ਆ ਸਾਡਾ ਰੌਲਾ ਨਹੀਂ ਪਾਉਂਦੇ। ਇਹ ਕਰਮਾਂ ਦੇ ਰੋਣੇ
ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਏ ਤੂੰ ਬੋਏਗੀ ਨੀ, ਜੋ ਫਕਰਾਂ ਨਾਲ ਤੂੰ ਹਾਏ ਕਰੀਆਂ ਮੰਦੀਆਂ, ਮੈਥੋਂ ਲਿਖ ਕੇ ਲੈ ਲੈ ਪਛਤਾਏਗੀ ਨੀ।
ਹੂੰ।
ਜੋ ਫਕਰਾਂ ਨਾਲ ਤੂੰ ਹਾਏ ਕਰੀਆਂ ਮੰਦੀਆਂ, ਮੈਥੋਂ ਲਿਖ ਕੇ ਲੈ ਲੈ ਪਛਤਾਏਗੀ ਨੀ।
ਕਿਆ ਬਾਤ ਹੈ, ਬੜਾ ਬਾਕਮਾਲ ਤੁਸੀਂ ਨਿੱਠ ਕੇ ਗਾਇਆ।
Thank you so much, thank you so much, thank you so much.
ਅੱਛਾ, ਮੈਂ ਚਾਹੁੰਦਾ ਕੋਈ ਪੁਰਾਣੇ ਕਲਾਕਾਰਾਂ ਦੇ ਵਿੱਚੋਂ ਵੀ ਉਹਨਾਂ ਦੀ ਸਾਂਝ ਪਾਈਏ, ਕੋਈ ਗੀਤ ਇਸ ਤਰ੍ਹਾਂ ਦਾ ਛੇੜੀਏ ਵੀ ਜਿਹੜੇ ਪੁਰਾਣੇ ਕਲਾਕਾਰ ਨੇ ਕੋਈ ਉਹਨਾਂ ਨੂੰ ਸਿਜਦਾ ਕਰਦੇ ਹੋ, ਕੋਈ ਮਾਣਕ ਸਾਹਿਬ, ਕੋਈ ਸ਼ਿੰਦਾ ਜੀ, ਕੋਈ ਯਮਲਾ ਜੀ, ਬਾਬਿਆਂ ਦੀ ਇੱਦਾਂ ਦੇ ਗਾਣੇ।
ਜ਼ਰੂਰ ਜ਼ਰੂਰ, ਮਾਣਕ ਸਾਹਿਬ ਦਾ ਸੁਣਾਉਣਾ ਤੁਹਾਨੂੰ।
ਹੂੰ
ਹੋ ਚੂਰੀਆਂ ਤੂੰ ਕੁੱਟ ਕੁੱਟ ਗੈਰਾਂ ਨੂੰ ਖਵਾਏਗੀ, ਹੋ ਚੂਰੀਆਂ ਤੂੰ ਕੁੱਟ ਕੁੱਟ ਗੈਰਾਂ ਨੂੰ ਖਵਾਏਗੀ, ਹਾਏ ਨੀ ਡੁੱਬ ਜਾਣੀ ਏ ਨੀ ਨਰਕਾਂ ਨੂੰ ਜਾਏਗੀ, ਹਾਏ ਨੀ ਡੁੱਬ ਜਾਣੀ ਏ ਨੀ ਨਰਕਾਂ ਨੂੰ ਜਾਏਗੀ।
ਹੂੰ ਹੂੰ ਹੂੰ।
ਹੋ ਮਿਹਣੇ ਮਾਰੂ ਤੈਨੂੰ ਸਾਰਾ ਸੰਸਾਰ, ਨੀ ਤੂੰ ਭੁੱਲ ਗਈ ਏ ਕੌਲ ਤੇ ਕਰਾਰ, ਹਾਏ ਨੀ ਤੇਰਾ ਕੱਖ ਨਾ ਰਹੇ, ਹਾਏ ਨੀ ਤੇਰਾ ਕੱਖ ਨਾ ਰਹੇ, ਕੱਖ ਨਾ ਰਹੇ ਨੀ ਤੇਰਾ ਕੱਖ ਨਾ ਰਹੇ, ਜਾਂ ਨੀ ਤੇਰਾ ਭੋਰਾ ਨਾ ਰਹੇ, ਹਾਏ ਨੀ ਤੇਰਾ ਕੱਖ ਨਾ ਰਹੇ।
ਇਹ ਜਿਹੜੀ ਤੇਰੀ ਸਮਾਈਲ ਹੈ, ਕਿਤੇ ਕਿਸੇ ਉਸ ਬੰਦੇ ਨੂੰ ਯਾਦ ਕਰਕੇ ਤਾਂ ਨਹੀਂ ਵੀ ਮਤਲਬ ਜਿਹਨੇ ਕਿਤੇ ਇਹ ਕੋਈ ਧੋਖਾਧੜੀ ਕਰੀ ਹੋਵੇ ਇਸ਼ਕ ਦੇ ਵਿੱਚ?
ਨਹੀਂ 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 ਨਹੀਂ, ਕੋਈ ਇੱਦਾਂ ਦਾ ਕੋਈ ਸੀਨ ਨਹੀਂ, ਬਟ ਵੈਸੇ ਸੋਹਣਾ ਗਾਣਾ ਗਾ, ਹੈ ਨਾ।
ਅੱਛਾ ਅੱਛਾ, ਕਲਾਕਾਰ ਬੜਾ ਦਿਲ ਤੇ ਲਾ ਜਾਂਦੇ ਆ ਗੱਲਾਂ, ਤੁਹਾਨੂੰ ਫਿਰ ਕਿਹੜੀਆਂ ਗੱਲਾਂ ਦਿਲ ਤੇ ਲਾ ਜਾਂਦੇ ਹੋ? ਕਲਾਕਾਰ ਦਾ ਜਿਹੜਾ ਨੇਚਰ ਬੜਾ ਸੌਫਟ ਜਿਹਾ ਹੁੰਦਾ।
ਨਹੀਂ, ਕੋਈ ਗੱਲਾਂ ਨਹੀਂ ਦਿਲ ਤੇ ਲਾਉਂਦੇ ਜੀ, ਬਸ ਸਹੀ ਆ, ਸਹੀ ਅੱਜ ਦੀ ਘੜੀ ਮਾਹੌਲ ਸਹੀ ਆ, ਕਿਉਂਕਿ ਅੱਜ ਕੱਲ੍ਹ ਦਿਲ ਤੇ ਲਾ ਕੇ ਕਰਾਂਗੇ ਕੀ?
ਹੂੰ ਹੂੰ। ਨਹੀਂ ਮਤਲਬ ਦਿਲ ਤੇ, ਮਤਲਬ
ਹਾਂ, ਨਹੀਂ ਦਿਲ ਦੁਲ ਵਾਲੇ ਨਾ ਤਾਂ ਉਹ ਦਿਲ ਤੇ ਲਵਾਉਣ ਵਾਲੇ ਬੰਦੇ ਹੀ ਰਹੇ ਨੇ ਤੇ ਨਾ ਆਪਾਂ ਲਾਉਣ ਵਾਲੇ ਆ, ਸਹੀ ਗੱਲ।
ਦਿਲ ਤਾਂ ਬਹੁਤ ਸਤਾਉਂਦੇ ਮਿੱਤਰਾ ਕੌੜੇ ਬੋਲ ਤੇਰੇ।
ਹਾਂ ਹਾਂ, ਅੱਛਾ ਅੱਛਾ, ਹਾਂ, ਮੇਰੀ ਇੱਕ ਰੀਲ ਪਾਈ ਸੀ ਮੈਂ।
ਅੱਛਾ। ਹੂੰ
ਹੋ ਦਿਲ ਤਾਂ ਬਹੁਤ ਸਤਾਉਂਦੇ ਦਿਖਾਉਂਦੇ ਮਿੱਠਿਆ ਕੌੜੇ ਬੋਲ ਤੇਰੇ, ਕਿਉਂ ਹੈ ਨੀਗਾ ਵਕਤ ਸੋਹਣਿਆ ਸਾਡੇ ਲਈ ਕੋਲ ਤੇਰੇ, ਹਾਸੇ ਉੱਡ ਗਏ ਬੁੱਲੀਆਂ ਚੋਂ, ਹਾਸੇ ਉੱਡ ਗਏ ਬੁੱਲੀਆਂ ਚੋਂ, ਕਿੱਥੋਂ ਲਿਆਵਾਂ ਲੱਭ ਸੱਜਣਾ,
ਹੂੰ।
ਵੇ ਮੇਰੀ ਜਾਨ ਤੇ ਨਹੀਂ ਲੈਣੀ, ਜੇ ਤੈਨੂੰ ਮੰਨ ਲਿਆ ਰੱਬ ਸੱਜਣਾ। ਵੇ ਮੇਰੀ ਜਾਨ ਤੇ ਨਹੀਂ ਲੈਣੀ, ਜੇ ਤੈਨੂੰ ਮੰਨ ਲਿਆ ਰੱਬ ਸੱਜਣਾ।
ਪਰ ਤੂੰ ਪਾ ਦਿੱਤਾ ਜੱਬ ਸੱਜਣਾ ਉਹਨਾਂ ਨੂੰ ਜਿਹੜੇ ਮਾੜਾ ਸੁਣਦੇ ਆ, ਉਹ ਤੇਰੇ ਕੰਨੀ ਵੇਖ ਕੇ ਮਤਲਬ ਸੋਚਣਗੇ ਤਾਂ ਸਹੀ ਵੀ ਯਾਰ ਜਿਹੜੀ ਚੰਗੀ ਕਲਾ ਜਿਵੇਂ ਪੰਜਾਬੀ 'ਚ ਕਹਦੀ ਹੈ ਸੋਨਾ ਸੋਨਾ ਹੁੰਦਾ ਤੇ ਫਿਰ ਕੱਚ ਤਾਂ ਫਿਰ ਕੱਚ ਹੀ ਹੁੰਦਾ।
ਹਕੀਕਤ ਬੇਸ਼ੱਕ ਇਹ ਗੱਲ ਜਾਇਜ਼ ਹੈ।
ਤੇ ਜਾਂਦੇ ਜਾਂਦੇ ਮਤਲਬ ਦਿਲ ਤਾਂ ਇਹ ਕਰਦਾ ਗਗਨ ਵੀ ਗਾਣੇ ਸੁਣਦੇ ਹੀ ਰਹੀਏ, ਤੇ ਬੁੱਗਾ ਸਾਹਿਬ ਦਾ ਜਿਹੜਾ ਗੀਤ ਆ ਵੀ ਇੰਨੇ ਖੱਤ ਲਿਖਦੀ ਨਾ, ਆਉਣ ਦਿਓ, ਆਖਰੀ ਜਿਹਾ ਗੀਤ ਹੋ ਜੇ ਬਸ ਉਹ।
ਅੱਛਾ ਅੱਛਾ ਅੱਛਾ, ਹਾਂ। ਨੀ ਖੱਤ ਤੇਰੇ ਫੂਕ ਫੂਕ ਕੇ ਮੈਂ ਰੋਵਾਂ ਕੂਕ ਕੂਕ ਕੇ, ਹਾਏ। ਨੀ ਖੱਤ ਤੇਰੇ ਫੂਕ ਫੂਕ ਕੇ ਮੈਂ ਰੋਵਾਂ ਕੂਕ ਕੂਕ ਕੇ, ਨੀ ਮੈਂ ਬੜੀ ਭੁਲਾਈ ਯਾਦ ਤੇਰੀ ਪਰ ਦਿਲ ਚੋਂ ਮਿਟਦੀ ਨਾ। ਜੇ ਆਖਰ ਨੂੰ ਸੜਵਾਉਣੇ ਸੀ ਇਹਨੇ ਖੱਤ ਲਿਖਦੀ ਨਾ, ਜੇ ਆਖਰ ਨੂੰ ਸੜਵਾਉਣੇ ਸੀ ਇਹਨੇ ਖੱਤ ਲਿਖਦੀ ਨਾ, ਬੈਰ ਨੇ ਇਹਨੇ ਖੱਤ ਲਿਖਦੀ ਨਾ।
ਕਿਆ ਬਾਤ ਹੈ, ਬਹੁਤ ਬਾਕਮਾਲ ਗਾਉਂਦਾ ਮੇਰਾ ਵੀਰ।
Thank you so much ਜੀ,
ਜਿਨ੍ਹਾਂ ਨੇ ਫੋਲੋ ਨਹੀਂ ਕਰਿਆ ਗਗਨ ਅਲੀ Instagram ਤੇ ਸਰਚ ਕਰੋ ਤੇ ਵੀਰ ਨੂੰ ਪਿਆਰ ਦਿਓ ਤੇ ਚੰਗੇ ਟੈਲੈਂਟ ਦੀ ਯਾਰ ਕਦਰ ਕਰਿਆ ਕਰੋ।
thank you so much by. Music, ਹਾਂ,
ਮੁੰਡਾ ਬਹੁਤ ਸੋਹਣਾ ਗਾਉਂਦਾ, ਗੋਰਾ ਚਿੱਟਾ ਵੀ ਆ, ਗਾਣੇ ਦੇ ਵਿੱਚ ਆਪ ਵੀ ਮਾਡਲਿੰਗ ਕਰ ਸਕਦਾ।
thank you so much.
ਤੇ ਜਾਂਦੇ ਜਾਂਦੇ ਸਾਰਿਆਂ ਦੇ ਲਈ ਕੀ ਕਹਿਣਾ ਚਾਹੇਗਾ ਫਿਰ ਗਗਨ?
ਬਸ ਗਾਣੇ ਆ ਰਹੇ ਜੀ ਬਹੁਤ ਸੋਹਣੇ ਸੋਹਣੇ, ਤੁਹਾਡੇ ਲਈ ਗਿਫਟ ਆ ਸਾਰਿਆਂ ਲਈ, ਹਨਾ।
ਹੂੰ ਹੂੰ।